ਧੁਨੀ ਜਾਂ ਆਵਾਜ਼ ਦੇ ਆਧਾਰ 'ਤੇ ਅੱਖਰਾਂ ਨੂੰ ਦੋ ਭਾਗਾਂ ਵਿੱਚ ਵੰਡਿਆ ਗਿਆ ਹੈ, ਸਵਰ ਅਤੇ ਵਿਅੰਜਨ। ਸਵਰ, ਇਹ ਉਹ ਅੱਖਰ ਹੁੰਦੇ ਹਨ ਜਿਹੜੇ ਕਿਸੇ ਦੂਸਰੇ ਅੱਖਰ ਦੀ ਸਹਾਇਤਾ ਤੋਂ ਬਿਨਾਂ ਬੋਲੇ ਜਾਂਦੇ ਨੇ। ਪੰਜਾਬੀ ਵਿੱਚ ਤਿੰਨ ਸਵਰ ਅੱਖਰ ਹਨ, ਊੜਾ, ਐੜਾ ਅਤੇ ਈੜੀ। ਤਿੰਨ ਸਵਰ ਅੱਖਰ ਹਨ, ਊੜਾ, ਐੜਾ ਅਤੇ ਈੜੀ। ਵਿਅੰਜਨ, ਵਿਅੰਜਨ ਉਹ ਅੱਖਰ ਹਨ ਜਿਨ੍ਹਾਂ ਦਾ ਉਚਾਰਨ ਸਵਰਾਂ ਦੀ ਸਹਾਇਤਾ ਨਾਲ ਹੁੰਦਾ ਹੈ, ਮਤਲਬ ਇਹ ਬਿਨਾਂ ਸਵਰਾਂ ਦੀ ਸਹਾਇਤਾ ਤੋਂ ਨਹੀਂ ਬੋਲੇ ਜਾ ਸਕਦੇ। ਪੰਜਾਬੀ ਵਰਣਮਾਲਾ ਦੇ ਸੱਸਾ ਤੋਂ ਰਾੜਾ ਤੱਕ ਦੇ ਸਾਰੇ ਅੱਖਰ ਵਿਅੰਜਨ ਹਨ ਅਤੇ ਇਹ ਸਾਰੇ ਅੱਖਰ ਸਵਰਾਂ ਦੀ ਸਹਾਇਤਾ ਦੇ ਨਾਲ ਹੀ ਬੋਲੇ ਜਾਂਦੇ ਨੇ। ਅੱਗੇ ਅਨੁਨਾਸਕੀ ਵਿਅੰਜਨ।